ਪੰਜਾਬੀ ਗਾਇਕ Rajvir Jawanda ਦਾ ਅੱਜ ਉਹਨਾਂ ਦੇ ਜੱਦੀ ਪਿੰਡ ਅੰਤਿਮ ਸੰਸਕਾਰ ਕੀਤਾ ਗਿਆ, ਜਿੱਥੇ ਦੀਆਂ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀਆਂ ਨੇ ਤੇ ਇੱਕ ਤਸਵੀਰ ਐਸੀ ਆਈ ਹੈ ਜੋ ਵੇਖ ਕੇ ਹਰ ਕੋਈ ਭਾਵੁਕ ਹੋ ਰਿਹਾ। ਇਹ ਵੀਡੀਓ Rajvir Jawanda ਦੇ ਮਾਸੂਮ ਪੁੱਤ ਦੀ ਹੈ, ਜੋ ਕਿ ਆਪਣੇ ਪਿਤਾ ਦੇ ਬਲਦੇ ਸਿਵੇ ਨੂੰ ਆਪਣੀਆਂ ਤਰਸੀਆਂ ਅੱਖਾਂ ਦੇ ਨਾਲ ਵੇਖ ਰਿਹਾ। ਇਹ ਮਾਸੂਮ ਛੋਟੀ ਜਿਹੀ ਉਮਰ ਦਾ ਜਵਾਕ, ਜਿਸ ਨੂੰ ਇਹ ਵੀ ਨਹੀਂ ਪਤਾ ਕਿ ਉਸ ਦੇ ਸਿਰ ਤੋਂ ਹਮੇਸ਼ਾ ਦੇ ਲਈ ਉਸ ਦੇ ਪਿਤਾ ਦਾ ਸਾਇਆ ਉੱਠ ਗਿਆ। ਇਹ ਅੱਖਾਂ ਆਪਣੇ ਪਿਤਾ ਨੂੰ ਹੀ ਹਰ ਪਾਸੇ ਲੱਭ ਰਹੀਆਂ ਨੇ। ਭਾਵੁਕ ਕਰਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। Rajvir Jawanda, ਜਿਸ ਦਾ ਕਿ ਹਿਮਾਚਲ ਦੇ ਬੱਦੀ ਦੇ ਵਿੱਚ ਐਕਸੀਡੈਂਟ ਹੋਇਆ ਸੀ, ਜਿਸ ਤੋਂ ਬਾਅਦ ਕਈ ਦਿਨਾਂ ਤੱਕ ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਵੈਂਟੀਲੇਟਰ ਤੇ ਰਿਹਾ ਤੇ ਕੱਲ ਅਚਾਨਕ ਉਸ ਦੀ ਮੌਤ ਹੋ ਗਈ। Rajvir Jawanda ਦੀ ਮੌਤ ਤੇ ਪੂਰੇ ਪੰਜਾਬ ਦੇ ਵਿੱਚ ਮਾਤਮ ਪਸਰ ਗਿਆ ਤੇ ਪਰਿਵਾਰਕ ਮੈਂਬਰਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। Rajvir Jawanda ਜੋ ਕਿ ਆਪਣੇ ਪਿੱਛੇ ਆਪਣੀ ਮਾਸੂਮ ਧੀ ਤੇ ਮਾਸੂਮ ਪੁੱਤ, ਇਸ ਤੋਂ ਇਲਾਵਾ ਆਪਣੀ ਮਾਂ ਤੇ ਪਤਨੀ ਛੱਡ ਗਏ, ਜਿਨ੍ਹਾਂ ਦਾ ਰੋ ਰੋ ਬੁਰਾ ਹਾਲ ਹੋ ਰਿਹਾ। Rajvir Jawanda ਦੇ ਇਹ ਨਿੱਕੇ ਨਿੱਕੇ ਮਾਸੂਮ ਬੱਚੇ ਜੋ ਕਿ ਹਰ ਪਾਸੇ ਆਪਣੇ ਪਿਤਾ ਨੂੰ ਲੱਭ ਰਹੇ ਨੇ।